ਫਗਵਾੜਾ ਦੇ ਮੁਹੱਲਾ ਗੁਰੂ ਨਾਨਕਪੁਰਾ ਵਿਖੇ ਗੱਡੀ ਨੂੰ ਸਾਈਡ ਨਾ ਦੇਣ ਕਾਰਨ ਲੜਾਈ ਝਗੜੇ ਦੌਰਾਨ ਇੱਕ ਵਿਅਕਤੀ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਆਪਣਾ ਨਾਮ ਭਾਜੀ ਨੀਰਜ ਆ।
ਹੈ ਜੀ?
ਨੀਰਜ।
ਨੀਰਜ ਜੀ, ਕੀ ਮਾਮਲਾ ਕੀ ਅੱਜ ਸਿਵਲ ਹਸਪੀਟਲ ਆਏ?
ਮਾਮਲਾ ਕੁਛ ਵੀ ਨਹੀਂ ਭਾਜੀ, ਆਪਣੀ ਅਲਟੋ ਗੱਡੀ ਸੀ, ਆਪਾਂ ਮਾਡਲ ਟਾਊਨ ਵਿੱਚੋਂ ਲੰਘ ਰਹੇ ਸੀ ਤੇ ਮੋਹਰੇ ਵੈਕਸਵੈਗਨ ਗੱਡੀ ਆ ਰਹੀ ਸੀ। ਆਪਾਂ ਚਲੋ ਉਹਨਾਂ ਨੇ ਸਾਈਡ ਮੰਗੀ, ਆਪਣੇ ਕੋਲ ਸਾਈਡ ਨਹੀਂ ਦੇ ਹੋਈ। ਇੰਨੇ ਨੂੰ ਉਹ ਬਾਹਰ ਉਤਰ ਕੇ ਆ ਗਏ ਵੀ ਤੁਸੀਂ ਸਾਈਡ ਨਹੀਂ ਦਿੱਤੀ। ਠੀਕ ਆ, ਚਲੋ ਸਾਡਾ ਬੰਦਾ ਇੱਕ ਸੀਗਾ ਜਿਹੜਾ ਡਰਾਈਵਿੰਗ ਕਰਦਾ ਤੇ ਉਹਦੇ ਨਾਲ ਮਾੜੀ ਮੋਟੀ ਉਹਨਾਂ ਦੀ ਬਹਿਸ ਹੋਈ ਤੇ ਠੀਕ ਆ ਜੀ, ਉਹ ਇੰਨੇ ਨੂੰ ਹੋਈ ਗੱਲ ਹੋਈ ਆ, ਉਹ ਘਰ ਨੂੰ ਚਲੇ ਗਏ ਆ। ਘਰੋਂ ਜਾ ਕੇ ਜੀ ਕਿਰਪਾਨ ਚੱਕ ਲਿਆਏ ਆ। ਕਿਰਪਾਨ ਚੱਕ ਕੇ ਲਿਆ ਕੇ ਤੇ ਆ ਕੇ ਸਾਡੇ ਵੱਲ ਨੂੰ ਹੋ ਗਏ ਆ ਤੇ ਆਪਾਂ ਕਿਰਪਾਨ ਰੋਕੀ ਆ ਉਹਨਾਂ ਦੀ ਕਿ ਵੀ ਤੁਸੀਂ ਸਾਈਡ ਕਿਉਂ ਨਹੀਂ ਦਿੱਤੀ? ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਾਈਡ ਦੇ ਦਾਂਗੇ, ਏਡੀ ਵੀ ਗੱਲ ਵਾ ਕਿ ਚਲੋ ਸਾਈਡ ਨਹੀਂ ਦਿੱਤੀ ਤੇ ਚਲੋ ਸਾਈਡ ਸੂਡ ਦਿੱਤੀ ਸਾਡਾ, ਅਸੀਂ ਸਾਈਡ ਸੂਡ ਕਰਾਉਣ ਤੇ ਇੰਨੇ ਤੇ ਗੱਲ ਵੱਧ ਗਈ ਆ ਤੇ ਉਹਨਾਂ ਵੱਲੋਂ 10 ਬੰਦੇ 15 ਬੰਦੇ ਆ ਗਏ ਆ ਤੇ ਆਪਾਂ ਸਾਈਡ ਕਰੋ ਰੁਕਾਉਣ ਦੇ ਚੱਕਰ ਦੇ ਵਿੱਚ ਹੱਥ ਪਾਈ ਵੱਧ ਗਈ ਆ ਤੇ ਸਾਡੇ ਬੰਦੇ ਦੇ ਟੱਕ ਲੱਗ ਗਏ।
ਕਿੰਨੇ ਵਿਅਕਤੀ ਸੀਗੇ ਜੀ ਜਿਹਨਾਂ ਨੇ?
ਘੱਟੋ ਘੱਟ ਨਹੀਂ 10 ਤੋਂ 12 ਦੇ ਵਿੱਚ ਸੀਗੇ।
ਕਿੱਥੇ ਕੁ ਹੋਇਆ ਜੀ ਹਾਦਸਾ?
ਇਹ ਮਾਡਲ ਟਾਊਨ ਦੇ ਵਿੱਚ, ਗੁਰੂ ਨਾਨਕਪੁਰਾ।
ਆਟੋ ਜਿਹਦੇ ਉੱਪਰ ਹਮਲਾ ਕੀਤਾ ਉਹ ਨਾਮ ਵਗੈਰਾ ਹੈ ਕੁਛ ਉਹ?
ਅਮਰਜੀਤ ਸਿੰਘ ਆ ਉਹਦਾ ਨਾਮ।
ਕਿੱਥੇ ਦੇ ਰਹਿਣ ਵਾਲੇ ਆ?
ਸਤਨਾਮਪੁਰਾ ਰਹਿਣ ਦੇ ਵਾਲੇ ਸਤਨਾਮਪੁਰਾ।
ਹੈਂਜੀ? ਅਤੇ ਕੋਈ ਪਹਿਚਾਣ ਹੈਗੀ ਜਿਹੜੇ ਬੰਦਿਆਂ ਨੇ ਹਮਲਾ ਕੀਤਾ?
ਨਹੀਂ, ਪਹਿਚਾਣ ਉਹਨਾਂ ਦੀ ਕੋਈ ਨਹੀਂ, ਉਹਨੇ ਪਤਾ ਉੱਥੇ ਦੇ ਰਿਹਾਇਸ਼ ਆ ਗੁਰੂ ਨਾਨਕਪੁਰਾ ਪਾਰਕ ਦੇ ਕੋਲ ਹੀ।
ਆਪਣਾ?
ਮੇਰਾ ਏਸੇ ਰਵਿੰਦਰ ਸਿੰਘ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆਏ ਆ ਅੱਜ?
ਮਾਮਲਾ ਇਹ ਆ ਵੀ ਇਹ ਮੈਨੂੰ ਇੱਕ ਫੋਨ ਆਇਆ ਕੰਟਰੋਲ ਤੋਂ, ਮੈਂ ਅੱਜ ਡਿਊਟੀ ਅਫਸਰ ਸੀ। ਮੈਨੂੰ ਕੰਟਰੋਲ ਤੋਂ ਫੋਨ ਆਇਆ ਵੀ ਗੁਰੂ ਨਾਨਕਪੁਰਾ ਕੋਈ ਲੜਾਈ ਹੋਈ ਹੈ, ਉੱਥੇ ਮੌਕੇ 'ਤੇ ਪਹੁੰਚੋ। ਮੈਂ ਮੌਕੇ 'ਤੇ ਗਿਆ ਤੇ ਮੈਨੂੰ ਪਤਾ ਲੱਗਾ ਵੀ ਜਿਹੜੇ ਬੰਦੇ ਦੇ ਕੋਈ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਹਸਪਤਾਲ ਲੈ ਗਏ ਆ। ਮੈਂ ਹਸਪੀਟਲ ਆ ਕੇ ਦੇਖਿਆ ਵੀ ਉਹਦੇ ਮੁੰਡੇ ਦੇ ਵਾਹਵਾ ਸੱਟਾਂ ਲੱਗੀਆਂ। ਚਲੋ ਬਾਕੀ ਡਾਕਟਰ ਸਾਹਿਬ ਨੂੰ ਮੈਂ ਐਪਲੀਕੇਸ਼ਨ ਦੇ ਦਿੱਤੀ ਆ ਵੀ ਇਹ ਬਿਆਨ ਦੇਣ ਦੇ ਕਾਬਲ ਹੈ ਜਾਂ ਨਹੀਂ। ਡਾਕਟਰ ਸਾਹਿਬ ਕਹਿੰਦੇ ਨਹੀਂ, ਹਜੇ ਨਹੀਂ, ਸਵੇਰੇ ਗੱਲ ਕਰਿਓ। ਤੇ ਬਾਕੀ
ਅਤੇ ਸਰ, ਕੀ ਨਾਮ ਵਗੈਰਾ ਕੀ ਹੈ ਜਿਹੜੇ ਵਿਅਕਤੀ ਦੇ ਸੱਟਾਂ ਵੱਜੀਆਂ?
ਮੁੰਡੇ ਦੇ, ਇਹਦਾ ਨਾਂ ਹੈਗਾ ਜੀ, ਇਹਦਾ ਨਾਂ ਹੈਗਾ ਅਮਰਜੀਤ ਸਿੰਘ, ਸਾਨੂੰ ਬਲਵੀਰ ਸਿੰਘ, ਮੁਹੱਲਾ ਸਤਨਾਮਪੁਰਾ ਲਿਖਾਇਆ ਜੋ ਇਹਨਾਂ ਨੇ ਉਹ ਆ।
ਹਾਂਜੀ। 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 ਅਤੇ ਮੋਹਰੇ ਜਿਹੜੀ ਬਾਲਟੀ ਨੇ ਮਾਰਿਆ, ਕੋਈ ਉਹਨਾਂ ਦੇ ਨਾਮ ਵਗੈਰਾ ਹੈ?
ਉਹ ਬੰਦੇ ਹਜੇ ਮੈਂ ਹੁਣ ਥਾਣੇ ਜਾ ਕੇ ਵੇਖੂੰਗਾ ਵੀ ਕੋਈ ਜੇ ਐਪਲੀਕੇਸ਼ਨ ਦੇ ਗਏ ਹੋਏ ਕੋਈ, ਕਿਉਂਕਿ ਮੈਨੂੰ ਜਦੋਂ ਕੋਈ ਕਾਲ ਆਈ ਮੈਂ ਉਸ ਵੇਲੇ ਆ ਗਿਆ ਮੌਕੇ 'ਤੇ। ਹੁਣ ਜਾ ਕੇ ਵੇਖਾਂਗਾ ਵੀ ਜਿਹੜੇ ਬੰਦੇ ਕੰਪਲੇਂਟ ਦਿੰਦੇ ਉਹ ਕੌਣ ਆ।
ਸਰ, ਲੜਾਈ ਦਾ ਕਾਰਨ ਸਾਹਮਣੇ ਨਹੀਂ ਆਇਆ ਕੁਛ?
ਲੜਾਈ ਦਾ ਹਜੇ ਮੈਨੂੰ ਕੋਈ ਜਾ ਕੇ ਕੰਪਲੇਂਟਰ ਤੋਂ ਪਤਾ ਲੱਗੂ ਵੀ ਕੰਪਲੇਂਟ ਕੋਈ ਦੇਣ ਆਇਆ ਥਾਣੇ ਕਿ ਨਹੀਂ ਆਇਆ।